ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜੇ ਜਿਹੜੇ ਮੇਰੇ ਵੀਰ ਭਰਾ ਜਾਂ ਮੇਰੀਆਂ ਭੈਣਾਂ ਨੀਂਦ ਦੀ ਗੋਲੀ ਲੈ ਕੇ ਰਾਤ ਨੂੰ ਸੌਂਦੇ ਨੇ, ਉਹ ਸਾਰਿਆਂ ਨੂੰ ਪਤਾ ਵੀ ਉਹਦੇ ਮਲਟੀਪਲ ਸਾਈਡ ਇਫੈਕਟਸ ਹੈਗੇ ਨੇ। ਸਾਈਡ ਇਫੈਕਟਸ ਕੀ ਹੈਗੇ ਨੇ? ਤੁਹਾਨੂੰ ਗੋਲੀ ਦੀ ਐਡਿਕਸ਼ਨ ਲੱਗ ਜਾਏਗੀ, ਨਸ਼ੇੜੀ ਵਾਲਾ ਹਾਲ ਹੋ ਜਾਏਗਾ ਵੀ ਜੇ ਗੋਲੀ ਮਿਲੇਗੀ ਤਾਂ ਆਪਾਂ ਨੂੰ ਨੀਂਦ ਆਏਗੀ, ਜੇ ਗੋਲੀ ਨਹੀਂ ਮਿਲੇਗੀ ਤਾਂ ਨੀਂਦ ਨਹੀਂ ਆਏਗੀ। ਆਪਣੇ ਬ੍ਰੇਨ ਦੇ ਫੰਕਸ਼ਨ ਦੇ ਉੱਤੇ ਬ੍ਰੇਨ ਫੋਗ ਦਾ ਇੱਕ, ਤੁਹਾਨੂੰ ਪਤਾ ਵੀ ਹਰ ਵੇਲੇ ਬੰਦੇ ਨੂੰ ਇੱਦਾਂ ਲੱਗਦਾ ਵੀ ਜਿੱਦਾਂ ਮੈਨੂੰ ਚੱਕਰ ਆਉਂਦੇ ਪਏ ਨੇ, ਨੀਂਦ ਆਉਂਦੀ ਪਈ ਹੈ, ਸਾਰੀ ਦਿਹਾੜੀ ਬੰਦਾ ਢਿੱਲਾ ਢਿੱਲਾ ਜਿਹਾ ਰਹਿੰਦਾ, ਡਿੱਗੂ ਡਿੱਗੂ, ਲੈਕ ਆਫ ਐਨਰਜੀ ਉਹਦੇ ਵਿੱਚ ਆ ਗਿਆ ਵੀ ਕੰਮਕਾਰ ਕਰਨ ਨੂੰ ਕੋਈ ਵੀ ਦਿਲ ਨਾ ਕਰੇ। ਸਭ ਤੋਂ ਜਿਹੜਾ ਮੇਨ ਆਪਾਂ ਜਿਹੜਾ ਕਾਰਨ ਹੈ ਨਾ, ਕਾਰਨ ਨੂੰ ਦੂਰ ਕਰੀਏ ਨਾ ਤੇ ਸਾਰੀਆਂ ਸਮੱਸਿਆਵਾਂ ਦੂਰ ਹੁੰਦੀਆਂ। ਜਿਹੜਾ ਸਾਡਾ ਆਯੁਰਵੇਦ ਹੈ ਨਾ, ਆਯੁਰਵੇਦ ਸਭ ਤੋਂ ਪਹਿਲਾਂ ਇਹ ਗੱਲ ਕਰਦਾ ਵੀ ਤੁਹਾਡੇ ਰੋਗ ਦੇ ਪਿੱਛੇ ਕਾਰਨ ਕੀ ਹੋਇਆ, ਜਿਹਨੂੰ ਅਸੀਂ ਇੰਗਲਿਸ਼ 'ਚ ਰੂਟ ਕਾਜ਼ ਕਹਿ ਦਿੰਦੇ ਹਾਂ।
ਠੀਕ ਹੈ।
ਜਾਂ ਪੰਜਾਬੀ 'ਚ ਕਹਿ ਲਈਦਾ ਵੀ ਬਿਮਾਰੀ ਦੀ ਜੜ੍ਹ ਕੀ ਹੈ।
ਠੀਕ ਹੈ।
ਬਿਮਾਰੀ ਦੀ ਜੜ੍ਹ ਨੂੰ ਜੇ ਅਸੀਂ ਦੂਰ ਕਰ ਦਈਏ ਤੇ ਬਿਮਾਰੀ ਤੋਂ ਸਦਾ ਲਈ ਖਹਿੜਾ ਛਡਾਇਆ ਜਾ ਸਕਦਾ, ਬਹੁਤ ਆਸਾਨੀ ਨਾਲ ਛਡਾਇਆ ਜਾ ਸਕਦਾ। ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜੇ ਜਿਹੜੇ ਮੇਰੇ ਵੀਰ ਭਰਾ ਜਾਂ ਮੇਰੀਆਂ ਭੈਣਾਂ ਨੀਂਦ ਦੀ ਗੋਲੀ ਲੈ ਕੇ ਰਾਤ ਨੂੰ ਸੌਂਦੇ ਨੇ, ਉਹ ਸਾਰਿਆਂ ਨੂੰ ਪਤਾ ਵੀ ਉਹਦੇ ਮਲਟੀਪਲ ਸਾਈਡ ਇਫੈਕਟਸ ਹੈਗੇ ਨੇ। ਸਾਈਡ ਇਫੈਕਟਸ ਕੀ ਹੈਗੇ ਨੇ? ਤੁਹਾਨੂੰ ਗੋਲੀ ਦੀ ਐਡਿਕਸ਼ਨ ਲੱਗ ਜਾਏਗੀ, ਨਸ਼ੇੜੀ ਵਾਲਾ ਹਾਲ ਹੋ ਜਾਏਗਾ ਵੀ ਜੇ ਗੋਲੀ ਮਿਲੇਗੀ ਤਾਂ ਆਪਾਂ ਨੂੰ ਨੀਂਦ ਆਏਗੀ, ਜੇ ਗੋਲੀ ਨਹੀਂ ਮਿਲੇਗੀ ਤਾਂ ਨੀਂਦ ਨਹੀਂ ਆਏਗੀ। ਅਦਰਵਾਈਜ਼ ਆਪਣੇ ਬ੍ਰੇਨ ਦੇ ਫੰਕਸ਼ਨ ਦੇ ਉੱਤੇ ਬ੍ਰੇਨ ਫੋਗ ਦਾ ਇੱਕ, ਤੁਹਾਨੂੰ ਪਤਾ ਵੀ ਹਰ ਵੇਲੇ ਬੰਦੇ ਨੂੰ ਇੱਦਾਂ ਲੱਗਦਾ ਵੀ ਜਿੱਦਾਂ ਮੈਨੂੰ ਚੱਕਰ ਆਉਂਦੇ ਪਏ ਨੇ ਜਾਂ ਮੈਨੂੰ ਨੀਂਦ ਆਉਂਦੀ ਪਈ ਹੈ, ਸਾਰੀ ਦਿਹਾੜੀ ਬੰਦਾ ਢਿੱਲਾ ਢਿੱਲਾ ਜਿਹਾ ਰਹਿੰਦਾ, ਡਿੱਗੂ ਡਿੱਗੂ, ਲੈਕ ਆਫ ਐਨਰਜੀ ਉਹਦੇ ਵਿੱਚ ਆ ਗਿਆ ਵੀ ਕੰਮਕਾਰ ਕਰਨ ਨੂੰ ਕੋਈ ਵੀ ਦਿਲ ਨਾ ਕਰੇ। ਦੇਖੋ ਜੀ, ਇਹਦੇ ਵਿੱਚ ਨਾ ਸਭ ਤੋਂ ਜਿਹੜਾ ਮੇਨ ਆਪਾਂ ਜਿਹੜਾ ਕਾਰਨ ਹੈ ਨਾ, ਕਾਰਨ ਨੂੰ ਦੂਰ ਕਰੀਏ ਨਾ ਤੇ ਸਾਰੀਆਂ ਸਮੱਸਿਆਵਾਂ ਦੂਰ ਹੁੰਦੀਆਂ। ਜਿਹੜਾ ਸਾਡਾ ਆਯੁਰਵੇਦ ਹੈ ਨਾ, ਆਯੁਰਵੇਦ ਸਭ ਤੋਂ ਪਹਿਲਾਂ ਇਹ ਗੱਲ ਕਰਦਾ ਵੀ ਤੁਹਾਡੇ ਰੋਗ ਦੇ ਪਿੱਛੇ ਕਾਰਨ ਕੀ ਹੋਇਆ, ਜਿਹਨੂੰ ਅਸੀਂ ਇੰਗਲਿਸ਼ 'ਚ ਰੂਟ ਕਾਜ਼ ਕਹਿ ਦਿੰਦੇ ਹਾਂ।
ਠੀਕ ਹੈ।
ਜਾਂ ਪੰਜਾਬੀ 'ਚ ਕਹਿ ਲਈਦਾ ਵੀ ਬਿਮਾਰੀ ਦੀ ਜੜ੍ਹ ਕੀ ਹੈ।
ਠੀਕ ਹੈ।
ਬਿਮਾਰੀ ਦੀ ਜੜ੍ਹ ਨੂੰ ਜੇ ਅਸੀਂ ਦੂਰ ਕਰ ਦਈਏ ਤੇ ਬਿਮਾਰੀ ਤੋਂ ਸਦਾ ਲਈ ਖਹਿੜਾ ਛਡਾਇਆ ਜਾ ਸਕਦਾ, ਬਹੁਤ ਆਸਾਨੀ ਨਾਲ ਛਡਾਇਆ ਜਾ ਸਕਦਾ।
ਠੀਕ ਹੈ।
ਇਹ ਜਿਹੜੀ ਨੀਂਦ ਨਾ ਆਣਾ, ਇਹ ਹੈਗੀ ਸਟ੍ਰੈਸ ਦੀ ਪ੍ਰੋਬਲਮ।
ਠੀਕ ਹੈ।
ਬਿਲਕੁਲ ਪਿਨ ਪੁਆਇੰਟ ਤੇ ਗੱਲ ਕਰਾਂਗਾ ਵੀ ਜਿਹਨੂੰ ਜਿਹਨੂੰ ਸਟ੍ਰੈਸ ਰਹਿੰਦਾ, ਉਹਨੂੰ ਰਾਤ ਨੂੰ ਨੀਂਦ ਨਹੀਂ ਆਏਗੀ। ਜਿਹੜੇ ਸਾਡੇ ਦਾਦੇ ਪੜਦਾਦੇ ਸੀ, ਸਾਡੇ ਬਜ਼ੁਰਗ ਸੀ, ਕਦੀ ਉਹਨਾਂ ਨੇ ਸੋਚਿਆ ਵੀ ਰਾਤੀ ਬਿਸਤਰੇ ਤੇ ਪਏ ਤੇ ਨੀਂਦ ਨਹੀਂ ਆਉਂਦੀ? ਬਿਸਤਰੇ ਤੇ ਬਾਅਦ ਚ ਪੈਂਦੇ ਸੀ, ਕਈ ਵਾਰੀ ਤੇ ਗੱਲਾਂ ਕਰਦੇ ਕਰਦੇ ਸੌਂ ਜਾਂਦੇ ਸੀ। ਤੁਸੀਂ ਅਕਸਰ ਦੇਖਿਆ ਹੋਣਾ, ਮੈਂ ਕੋਈ ਸੁਣੀ ਸੁਣਾਈ ਗੱਲ ਨਹੀਂ ਕਰਦਾ ਵਾ, ਸਾਡੇ ਘਰਾਂ 'ਚ ਆਮ ਹੀ ਇਹ ਗੱਲ ਹੁੰਦੀ ਸੀ ਵੀ ਬਜ਼ੁਰਗ ਰਾਤੀ ਬੈਠੇ ਕੋਈ ਗੱਲ ਕਰਦੇ ਹੁੰਦੇ ਸੀ ਤੇ ਉਹ ਕਹਿੰਦੇ, "ਅੱਛਾ ਭਾਈ, ਹੁਣ ਬਾਕੀ ਗੱਲ ਕੱਲ੍ਹ ਕਰਾਂਗੇ।" ਉਹਨਾਂ ਦਾ ਲਾਸਟ ਟਾਈਮ ਹੁੰਦਾ ਸੀਗਾ 10 ਵਜੇ ਦਾ ਰਾਤ ਦਾ, ਵੀ ਰਾਤੀ 10 ਵਜੇ ਤੱਕ ਸਾਰੇ ਪੈ ਜਾਓ। ਉਹਦਾ ਮਤਲਬ ਇਹ ਹੁੰਦਾ ਸੀ ਵੀ ਸਵੇਰੇ ਸਵਖਤੇ ਉੱਠੋ, ਮਹਾਰਾਜ ਦਾ ਨਾਂ ਲਓ, ਆਪਣੇ ਕੰਮਾਂ ਕਾਰਾਂ ਦੇ ਵਿੱਚ ਪੂਰੀ ਐਨਰਜੀ ਲੈ ਕੇ ਜਾਓ।
ਜੀ, ਜੀ, ਜੀ।
ਸੋ ਇਹ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਆਪਾਂ ਨੂੰ, ਇਹ ਆ ਰਹੀਆਂ ਨੇ ਮੇਨ ਸਟ੍ਰੈਸ ਕਰਕੇ। ਮੈਂਟਲ ਸਟ੍ਰੈਸ ਜਿਹਨੂੰ ਆਪਾਂ ਕਹਿੰਦੇ ਆ ਜਾਂ ਦਿਮਾਗੀ ਤਣਾਅ ਕਹਿ ਦਿੰਦੇ ਆ, ਇਨ ਅਦਰ ਵਰਡਸ, ਜਦੋਂ ਇਹ ਜ਼ਿਆਦਾ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਲੈਂਦਾ, ਫਿਰ ਉਹਨੂੰ ਆਪਾਂ ਡਿਪਰੈਸ਼ਨ ਕਹਿ ਦਿੰਦੇ ਹਾਂ।
ਜੀ ਜੀ ਜੀ
ਠੀਕ ਹੈ ਜੀ। ਜਦੋਂ ਤੱਕ ਤੁਹਾਡੇ ਦਿਮਾਗ ਦੇ ਉੱਤੇ ਕਿਸੇ ਤਰ੍ਹਾਂ ਦੀ ਟੈਨਸ਼ਨ ਹੈਗੀ ਏ, ਉਦੋਂ ਤੱਕ ਤੁਹਾਨੂੰ ਨੀਂਦ ਦੀ ਦਿੱਕਤ ਆਏਗੀ, ਆਏਗੀ, 100% ਆਏਗੀ। ਸੋ ਇਹ ਜਿਹੜੀ ਅੱਜ ਅਸੀਂ ਤੁਹਾਡੇ ਲਈ ਨੁਸਖਾ ਲੈ ਕੇ ਆਏ ਹਾਂ, ਜਿਹਨੂੰ ਅਸੀਂ ਕਹਿੰਦੇ ਕੁੰਭਕਰਨ ਵਾਲਾ ਨੁਸਖਾ।
ਕੁੰਭਕਰਨੀ।
ਕੁੰਭਕਰਨੀ ਨੀਂਦ ਆਊਗੀ ਤੁਹਾਨੂੰ। ਕੁੰਭਕਰਨੀ ਮਤਲਬ ਜਿੱਦਾਂ ਕੁੰਭਕਰਨ ਸੌਂਦਾ ਸੀ ਨਾ, ਬਿਲਕੁਲ ਬੇਫਿਕਰ ਹੋ ਕੇ, ਸਭ ਹਾਂ, ਸਭ ਤੋਂ ਪਹਿਲਾਂ ਜਿਹੜੀ ਫਰੂਕੀ ਸਾਹਿਬ ਇਹਨੇ ਤੁਹਾਡੀ ਨਾ ਦਿਮਾਗੀ ਤਣਾਅ ਨੂੰ, ਜਿਹੜਾ ਤੁਹਾਡਾ ਸੈਂਟਰਲ ਨਰਵਸ ਸਿਸਟਮ ਹੈ, ਉਹਨੂੰ ਅਸੀਂ ਕਹਿੰਦੇ ਆ ਪੰਜਾਬੀ ਦੇ ਵਿੱਚ ਬੇਫਿਕਰੀ।
ਘੋੜੇ ਵੇਚ ਕੇ। ਠੀਕ ਹੈ।
ਬੇਫਿਕਰੀ ਕੀ ਹੁੰਦੀ ਹੈ? ਬੇਫਿਕਰੀ ਹੁੰਦੀ ਹੈ ਵੀ ਕੋਈ ਨਹੀਂ, ਜੋ ਅੱਜ ਤੱਕ ਆਪਾਂ ਕੰਮ ਕੀਤਾ ਬਹੁਤ ਵਧੀਆ ਕੀਤਾ, ਸਵੇਰੇ ਦੇਖਾਂਗੇ ਸਵੇਰੇ ਕੀ ਕਰਨਾ।
ਠੀਕ ਹੈ।
I have given my best
today.
Today. ਅੱਜ ਤੱਕ, ਟਿਲ ਡੇਟ ਤੱਕ। ਹੁਣ ਮੈਂ ਮੰਜੇ ਤੇ ਪੈ ਗਿਆ, ਹੁਣ ਮੈਂ ਬੌਸ ਹਾਂ, ਹੁਣ ਮੈਂ ਰਾਜਾ ਵਾਂ, ਮੈਂ ਰਾਜਿਆਂ ਵਾਲੀ ਨੀਂਦ ਲਵਾਂਗਾ। ਸਵੇਰੇ ਉੱਠਾਂਗਾ, ਮੈਂ ਸਵੇਰੇ ਸੋਚਾਂਗਾ ਮੈਂ ਅਗਲਾ ਕੰਮ ਜਿਹੜਾ ਨਿਊ ਟਾਸਕ ਹੈ ਉਹ ਕਿੱਦਾਂ ਸ਼ੁਰੂ ਕਰਨਾ, ਤੇ ਉਹ ਮੈਂ ਪੂਰਾ ਜੀ ਜਾਨ ਨਾਲ ਵਧੀਆ ਤਰੀਕੇ ਨਾਲ ਮਿਹਨਤ ਕਰਾਂਗਾ। ਇਹਨੂੰ ਕਹਿੰਦੇ ਆਪਾਂ ਬੇਫਿਕਰੀ।
ਠੀਕ ਹੈ।
ਬੇਫਿਕਰੀ ਵਾਲੀ ਨੀਂਦ ਜੇ ਲੈ ਕੇ ਆਣੀ ਚਾਹੁੰਦੇ ਹੋ, ਗੋਲੀਆਂ ਦਾ, ਕੈਪਸੂਲਾਂ ਦਾ ਖਹਿੜਾ ਛੱਡ ਦਿਓ, ਦੇਸੀ ਨੁਸਖਾ ਅਪਣਾਓ ਤੇ ਫਿਰ ਫਰਕ ਦੇਖੋ, ਤੇ ਫਿਰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਫਰੂਕੀ ਸਾਹਿਬ ਨੂੰ ਵੀ ਇਹ ਨੁਸਖੇ ਨੇ ਤੁਹਾਡਾ ਕੀ ਕੀਤਾ। ਦੇਖੋ ਜੀ, ਇਹ ਤੁਸੀਂ ਗੱਲ ਕਰ ਰਹੇ ਇਨਸੋਮੀਆ ਦੀ।
ਅੱਛਾ ਜੀ।
ਇਨਸੋਮੀਆ ਜਿਹੜਾ ਇਹ ਤਿੰਨ ਤਰ੍ਹਾਂ ਦਾ ਹੁੰਦਾ ਜੀ। ਸਭ ਤੋਂ ਪਹਿਲੀ ਜਿਹੜੀ ਇਹਦੀ ਟਾਈਪ ਹੈ, ਉਹ ਇਹ ਵੇ ਕਿ ਰਾਤ ਨੂੰ ਪਾਸੇ ਮਾਰੀ ਜਾਓ, ਨੀਂਦ ਨਹੀਂ ਆਣੀ।
ਠੀਕ ਹੈ।
1.5-2 ਘੰਟੇ ਲਾ ਕੇ ਜੇ ਨੀਂਦ ਆਏਗੀ, ਉਹਦੇ ਵਿੱਚ ਵੀ ਕੀ ਹੈ ਵੀ ਤੁਹਾਡੇ ਦਿਮਾਗ ਦੇ ਚੱਕਰ ਵਧੇ ਹੋਏ ਨੇ।
ਠੀਕ ਹੈ।
ਤੁਹਾਡਾ ਜਿਹੜਾ ਥਾਟ ਪ੍ਰੋਸੈਸ ਹੈ ਬਹੁਤ ਤੇਜ਼ ਚੱਲ ਰਿਹਾ। ਜਿਨ੍ਹਾਂ ਜਿਨ੍ਹਾਂ ਨੇ ਮੇਰੇ ਵੀਰਾਂ ਨੇ EMI ਤੇ ਕੋਈ ਚੀਜ਼ ਲਈ ਹੋਈ ਹੈ, ਉਹ ਦਿਮਾਗ ਸਾਰਾ EMI ਵਾਲੇ ਪਾਸੇ ਚੱਲਦਾ ਹੁੰਦਾ ਵੀ ਸਵੇਰੇ ਕਿਸ਼ਤ ਲੱਗ ਜਾਣੀ ਹੈ, ਪਰਸੋਂ ਆਹ ਹੋ ਜਾਣਾ, ਫਿਰ ਬੈਂਕ ਵਾਲਿਆਂ ਨੇ ਆ ਜਾਣਾ, ਫਿਰ ਆਹ ਹੋ ਜਾਣਾ। ਕਿਉਂਕਿ ਅੱਜ ਕੱਲ੍ਹ ਜਿਹੜੀ ਦੌਰ ਚੱਲ ਰਿਹਾ ਨਾ, ਇਹ ਦੌਰ ਚੱਲ ਰਿਹਾ ਦਿਖਾਵੇ ਦਾ। ਜਦੋਂ ਤੱਕ ਤੁਸੀਂ ਦਿਖਾਵੇ ਦੇ ਸ਼ਿਕੰਜੇ ਚੋਂ ਬਾਹਰ ਨਹੀਂ ਆਓਗੇ, ਕਿਸੇ ਨੂੰ ਕੋਈ ਮੈਟਰ ਨਹੀਂ ਵੀ ਤੁਹਾਡੇ ਕੋਲ ਗੱਡੀ ਕਿਹੜੀ ਹੈ, ਤੁਸੀਂ ਘੜੀ ਕਿਹੜੇ ਬ੍ਰਾਂਡ ਦੀ ਬੰਨੀ ਹੋਈ ਹੈ, ਤੁਹਾਡੇ ਕੋਲ ਫੋਨ ਕਿਹੜੇ ਮਾਡਲ ਦਾ, ਕਿਸੇ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਠੀਕ ਹੈ। ਠੀਕ ਹੈ।
ਇਹ ਤੁਸੀਂ ਆਪਣੇ ਆਪ ਨੂੰ ਆਪ ਕਸ਼ਟ ਦੇ ਰਹੇ ਹੋ।
ਠੀਕ ਹੈ।
ਅੱਜ ਦੀ ਡੇਟ 'ਚ ਜਿਹੜਾ ਬੰਦਾ ਅਮੀਰ ਨਹੀਂ ਦਿਖਦਾ, ਤੁਸੀਂ ਵੱਡੇ ਲੋਕਾਂ ਦੀ ਕਦੀ ਇੰਟਰਵਿਊ ਸੁਣ ਕੇ ਦੇਖੋ, ਜਿਨ੍ਹਾਂ ਦੇ ਕੋਲ ਪਤਾ ਹੀ ਨਹੀਂ ਕਿੰਨੇ ਪੈਸੇ ਨੇ, ਉਹਨਾਂ ਨੇ ਕਦੀ ਕਿਸੇ ਬ੍ਰਾਂਡ ਦੀ ਟੀ-ਸ਼ਰਟ ਨਹੀਂ ਪਾਈ ਹੁੰਦੀ, ਕਿਸੇ ਬ੍ਰਾਂਡ ਦੀ ਘੜੀ ਨਹੀਂ ਪਾਈ ਹੁੰਦੀ, ਕਿਸੇ ਬ੍ਰਾਂਡ ਦੀ ਉਹਨਾਂ ਕੋਲ ਗੱਡੀ ਨਹੀਂ ਹੁੰਦੀ। ਉਹ ਬਿਲਕੁਲ ਸਿੰਪਲ ਲਾਈਫ ਜੀਂਦੇ ਨੇ। ਜਿੰਨਾ ਤੁਸੀਂ ਸਿੰਪਲ ਦਿਖੋਗੇ, ਉਨਾ ਤੁਸੀਂ ਲੋਕਾਂ ਨੂੰ ਵਧੀਆ ਲੱਗੋਗੇ। ਫਰਕ ਸਿਰਫ ਇੰਨਾ ਪੈਂਦਾ ਵੀ ਤੁਸੀਂ ਕੰਮ ਕੀ ਕਰਦੇ ਹੋ, ਲੋਕਾਂ ਲਈ ਭਲੇ ਲਈ ਕਿੰਨਾ ਸੋਚਦੇ ਹੋ। ਇਹਦੇ 'ਚ ਤੁਸੀਂ ਚੰਗੇ ਜਾਂ ਮਾੜੇ ਤੁਹਾਡਾ ਅਕਸ ਬਣਦਾ। ਸੋ ਇਹਨਾਂ ਚੀਜ਼ਾਂ ਨੂੰ ਤਿਆਗ ਕੇ ਜੇ ਅਸੀਂ ਆਯੁਰਵੇਦ ਵਾਲੇ ਪਾਸੇ ਜਾਈਏ, ਆਪਣੀ ਬਾਡੀ ਦਾ ਧਿਆਨ ਰੱਖੀਏ, ਆਪਣੇ ਸਰੀਰ ਨੂੰ ਸਾਂਭ ਕੇ ਰੱਖੀਏ, ਇਹ ਚੀਜ਼ਾਂ ਜ਼ਰੂਰ ਸਾਡੇ ਲਈ ਮੈਟਰ ਕਰਨਗੀਆਂ। ਇਨਸੋਮੀਆ ਜਿਹੜਾ ਨਾ, ਇਹ ਜਿਹੜਾ ਨੀਂਦ ਨਾ ਆਉਣ ਦੀ ਪ੍ਰੋਬਲਮ, ਇਹ ਤਿੰਨ ਪ੍ਰਕਾਰ ਦੀ ਹੁੰਦੀ ਹੈ। ਸਭ ਤੋਂ ਪਹਿਲੀ ਪ੍ਰਕਾਰ ਹੁੰਦੀ ਹੈ ਵੀ ਅਸੀਂ ਮੰਜੇ ਤੇ ਪੈ ਕੇ ਸਟਰਗਲ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜਿਹੜਾ ਸਰੀਰ ਹੈ ਨਾ, ਉਹ ਧੱਕਾ ਨਹੀਂ ਚੱਲਦਾ।
ਠੀਕ ਹੈ।
ਨਾ ਤੁਸੀਂ ਧੱਕੇ ਨਾਲ ਪਾਣੀ ਪੀ ਸਕਦੇ ਹੋ, ਨਾ ਤੁਸੀਂ ਧੱਕੇ ਨਾਲ ਰੋਟੀ ਖਾ ਸਕਦੇ ਹੋ, ਨਾ ਤੁਸੀਂ ਧੱਕੇ ਨਾਲ ਨੀਂਦ ਲਿਆ ਸਕਦੇ ਹੋ।
ਠੀਕ ਹੈ।
ਸੋ ਜਿਹੜਾ ਫਸਟ ਟਾਈਪ ਹੈ, ਉਹ ਮੈਂ ਤੁਹਾਨੂੰ ਦੱਸਤੀ ਵੀ ਮੰਜੇ ਤੇ ਜਾ ਕੇ ਪਾਸੇ ਮਾਰੀ ਜਾਓ ਤੇ ਨੀਂਦ ਨਹੀਂ ਆਊਗੀ। ਦੂਜੀ ਜਿਹੜੀ ਟਾਈਪ ਹੈ, ਉਹ ਆ ਹੈ ਵੀ ਮੰਜੇ ਤੇ ਪਏ ਨੀਂਦ ਆ ਗਈ, ਤੁਹਾਡੀ ਵੱਧ ਤੋਂ ਵੱਧ 1.5-2 ਘੰਟੇ ਦੇ ਵਿੱਚ ਵਿੱਚ ਨੀਂਦ ਖੁੱਲ ਜਾਣੀ ਹੈ। ਇਹ ਹੈਗੀ ਸੈਕਿੰਡ ਟਾਈਪ। ਥਰਡ ਟਾਈਪ ਜਿਹੜੀ ਇਹ ਸਭ ਤੋਂ ਖਤਰਨਾਕ ਹੈ ਜੀ। ਇਹ 'ਚ 4, 4:30 ਵਜੇ ਸਵੇਰੇ ਸਖਤੇ ਨੀਂਦ ਖੁੱਲ ਜਾਣੀ ਹੈ, ਉਹਦੇ ਤੋਂ ਬਾਅਦ ਨੀਂਦ ਆਣੀ ਨਹੀਂ।
ਠੀਕ ਹੈ।
ਜਿੰਨਾ ਮਰਜ਼ੀ ਜ਼ੋਰ ਲਾ ਲਓ, ਸਾਰਾ ਦਿਨ ਤੁਸੀਂ ਥੱਕੇ ਥੱਕੇ ਉਬਾਸੀਆਂ ਮਾਰਦੇ। ਜਿਹੜੇ ਬੰਦੇ ਜੌਬ ਕਰਦੇ ਨੇ, ਬੌਸ ਓਹਲੇ ਹੁੰਦਾ, 15 ਮਿੰਟ ਦਾ ਨੈਪ ਲੈਣਗੇ, 15 ਮਿੰਟ ਅੱਖ ਲਾ ਲੈਣਗੇ ਕਿਤੇ ਡਰ ਡੁਰ ਕੇ, ਸੱਜੇ ਖੱਬੇ ਵੜ ਕੇ। ਸੋ ਬੰਦਾ ਅਲਟੀਮੇਟਲੀ ਪਰੇਸ਼ਾਨ ਹੀ ਰਹਿੰਦਾ।
ਠੀਕ ਹੈ।
ਇਹ ਜਿਹੜਾ ਸਾਡਾ ਨੁਸਖਾ ਫਾਰਮੂਲਾ ਅੱਜ ਲੈ ਕੇ ਆਏ ਆ, ਇਹ ਤੁਹਾਨੂੰ ਮੈਂਟਲੀ ਰਿਲੈਕਸ ਵੀ ਕਰੇਗਾ, ਤੁਹਾਡੇ ਸਟ੍ਰੈਸ ਲੈਵਲ ਨੂੰ ਵੀ ਘਟਾਏਗਾ, ਤੁਹਾਡੇ ਦਿਮਾਗ ਦੇ ਜਿਹੜੇ ਚੱਕਰ ਵਧੇ ਹੋਏ ਨੇ ਉਹਨਾਂ ਨੂੰ ਵੀ ਸ਼ਾਂਤ ਕਰੇਗਾ, ਤੁਹਾਡੇ ਅੰਦਰ ਬੇਫਿਕਰੀ ਵੀ ਲਿਆਏਗਾ। ਤੁਹਾਡੀ ਜਿਹੜੀ ਨੀਂਦ ਹੈ, ਭਾਵੇਂ ਤੁਹਾਨੂੰ ਤਿੰਨਾਂ ਚੋਂ ਜਿਹੜੇ ਮਰਜ਼ੀ ਤਰ੍ਹਾਂ ਦਾ ਇਨਸੋਮਨੀਆ ਹੋਇਆ, ਤੁਹਾਡੇ ਤਿੰਨੇ ਪ੍ਰਕਾਰ ਦਾ, 3 ਟਾਈਪਸ ਜਿਹੜਾ ਤੁਹਾਡਾ ਇਨਸੋਮਨੀਆ, ਤਿੰਨੇ ਟਾਈਪਸ ਨੂੰ ਇਹ ਪ੍ਰੋਪਰ ਫਾਇਦਾ ਦੇਵੇਗਾ। ਉਹਨਾਂ ਵਾਸਤੇ ਬਹੁਤ ਵਧੀਆ ਸਾਡੇ ਕੋਲ ਦਿਮਾਗ ਜਿਹੜੇ ਮੈਂਟਲ ਸਟ੍ਰੈਸ ਨੂੰ ਰਿਲੀਫ ਕਰਨ ਵਾਲੀ ਦਵਾਈ ਹੈਗੀ ਹੈ, ਜਿਹਨੂੰ ਅਸੀਂ ਕਹਿੰਦੇ ਆ ਬੇਫਿਕਰੀ ਵਾਲੀ ਮੈਡੀਸਨ।
ਠੀਕ ਹੈ, ਕੁੰਭਕਰਨੀ ਨੀਂਦ।
ਕੁੰਭਕਰਨੀ।
ਕੁੰਭਕਰਨੀ ਕੈਪਸੂਲ।
ਕੁੰਭਕਰਨੀ ਵੀ ਹੈਗਾ ਸਾਡੇ ਕੋਲ, ਸਭ ਕੁਝ ਹੈਗਾ ਜੀ। ਐਕਚੁਅਲ ਦੇ ਵਿੱਚ ਜਿਹੜੀ ਦਵਾਈ ਹੈ ਨਾ, ਉਹ ਤੁਹਾਨੂੰ ਪੰਜਾਬੀ ਦੇ ਵਿੱਚ ਇੱਕੋ ਗੱਲ ਕਵਾਂਗਾ ਵੀ ਜਿਹੜੀ ਨੀਂਦ ਦੀ ਦਵਾਈ ਹੈ, ਉਹ ਤੁਹਾਨੂੰ ਲੱਗਣੀ ਨਹੀਂ ਚਾਹੀਦੀ।
ਠੀਕ ਹੈ।
ਉਹ ਲੱਗੇਗੀ ਨਹੀਂ। ਉਹਦਾ ਪ੍ਰੋਪਰ ਕੋਰਸ ਹੈਗਾ, ਤੁਸੀਂ 2 ਮਹੀਨੇ ਦਾ ਕੋਰਸ ਕਰ ਲਓ ਉਹਦਾ। 2 ਮਹੀਨੇ ਦੇ ਵਿੱਚ ਤੁਹਾਡੇ ਦਿਮਾਗ ਦੇ ਚੱਕਰ ਵੀ ਸ਼ਾਂਤ ਹੋ ਜਾਣਗੇ, ਤੁਹਾਡੇ ਅੰਦਰ ਬੇਫਿਕਰੀ ਵੀ ਆ ਜਾਏਗੀ, ਇੱਕ ਮੈਂਟਲ ਸਕੂਨ ਹੁੰਦਾ, ਸਕੂਨ ਤੁਹਾਨੂੰ ਮਿਲ ਜਾਏਗਾ। ਤੁਸੀਂ ਕਹੋਗੇ ਕੋਈ ਨਹੀਂ, ਜੋ ਹੋ ਚੁੱਕਾ ਉਹਨੂੰ ਛੱਡ ਦਿਓ।
ਠੀਕ ਹੈ।
ਨੈਕਸਟ ਬਾਰੇ ਸੋਚਾਂਗੇ ਵੀ ਹੁਣ ਅੱਗੇ ਕੀ ਕਰਨਾ, ਵੀ ਇਹਨੂੰ ਆਪਾਂ ਬੈਟਰ ਕਿੱਦਾਂ ਕਰਨਾ। ਕਿਉਂਕਿ ਜਦੋਂ ਤੱਕ ਤੁਸੀਂ ਤੁਹਾਡੇ ਪਾਸਟ ਦੇ ਵਿੱਚ ਹੋਈਆਂ ਘਟਨਾਵਾਂ ਨੂੰ ਰੀਕਨਸਟਰਕਟ ਕਰ ਕਰਕੇ ਦੇਖਦੇ ਹੋ, ਜੇ ਉਦੋਂ ਇਦਾਂ ਹੋ ਜਾਂਦਾ, ਜੇ ਫਲਾਣਾ ਵਿੱਚ ਆ ਜਾਂਦਾ, ਇਦਾਂ ਹੋ ਜਾਣਾ ਸੀ, ਉਹਨੂੰ ਆਪਾਂ ਜਿਹੜੀ ਘਟਨਾ ਕੋਈ ਸਾਡੇ ਨਾਲ ਮਾੜੀ ਵਾਪਰੀ ਹੈ ਨਾ, ਜਦੋਂ ਤੱਕ ਆਪਾਂ ਉਹਨੂੰ ਬਾਰ-ਬਾਰ ਰੀਕਨਸਟਰਕਟ ਕਰੀ ਜਾਵਾਂਗੇ ਨਾ, ਉਦੋਂ ਤੱਕ ਆਪਾਂ ਇੱਕ ਪੁਸ਼ਿੰਗ ਦਾ ਵਾਲ ਥਿਊਰੀ ਹੁੰਦੀ ਹੈ। ਜਦੋਂ ਆਪਾਂ ਕੰਧ ਨੂੰ ਧੱਕਾ ਲਾਵਾਂਗੇ, ਕੰਧ ਨੇ ਕਿਤੇ ਨਹੀਂ ਜਾਣਾ। ਬਸ ਉਹ ਚੀਜ਼ ਦੇ ਵਿੱਚ ਫਸੇ ਰਵਾਂਗੇ। ਸਭ ਤੋਂ ਪਹਿਲਾਂ ਇਹਦੇ ਆਪਾਂ ਕੰਟੈਂਟ ਬਾਰੇ ਗੱਲ ਕਰਾਂਗੇ। ਜਿਹੜੇ ਪੋਪੀ ਸੀਡ ਨੇ ਨਾ, ਇਹ ਤੁਹਾਡਾ ਸੈਂਟਰ ਨਰਵਸ ਸਿਸਟਮ ਨੂੰ ਸ਼ਾਂਤ ਕਰਨ ਦੇ ਕੰਮ ਕਰਦੇ ਨੇ।
ਠੀਕ ਹੈ।
ਠੀਕ ਹੈ। ਇਹ ਤੁਹਾਡਾ ਸੈਂਟਰ ਨਰਵਸ ਸਿਸਟਮ ਨੂੰ ਇੰਨਾ ਕੁ ਜ਼ਿਆਦਾ ਸ਼ਾਂਤ ਕਰ ਦੇਣਗੇ, ਜਿਹੜੇ ਤੁਹਾਨੂੰ ਐਕਸਟਰਾ ਮੈਂਟਲ ਸਟ੍ਰੈਸ ਹੋਈ ਹੈ, ਤਣਾਅ ਹੋਇਆ, ਉਹਨੂੰ ਸ਼ਾਂਤ ਕਰਨਗੇ। ਤੁਹਾਨੂੰ ਇਨਸਟੈਂਟ ਨੀਂਦ। ਤੁਸੀਂ ਸਟਾਰਟਿੰਗ ਦੇ ਵਿੱਚ ਇੰਟਰਵਿਊ 'ਚ ਇਹ ਗੱਲ ਕਹੀ ਸੀ ਵੀ ਜਿਹੜਾ ਬੰਦਾ ਇਹਨੂੰ 4-5 ਦਿਨ ਯੂਜ਼ ਕਰ ਲੇ, ਮੈਂ ਇਹਨੂੰ ਕਹਿੰਦਾ 4-5 ਦਿਨ ਨਾ ਯੂਜ਼ ਕਰੇ, ਇਹਨੂੰ ਇੱਕੋ ਦਿਨ ਯੂਜ਼ ਕਰਕੇ ਦੇਖੋ, ਅਜਮਾ ਕੇ ਦੇਖੋ, ਤੁਹਾਡੀ ਮੈਂਟਲ ਸਟ੍ਰੈਸ ਇੰਸਟੈਂਟਲੀ ਨਾ ਗਈ ਤੇ ਮੇਰੀ ਜ਼ਿੰਮੇਵਾਰੀ ਹੈ, ਮੈਂ ਔਨ ਰਿਕਾਰਡ ਤੁਹਾਨੂੰ ਔਨ ਕੈਮਰਾ ਕਹਿੰਦਾ, ਮੇਰੀ ਗਾਰੰਟੀ ਹੈ, ਜਿਹਨੂੰ ਨਹੀਂ ਫਰਕ ਪਏਗਾ ਮੈਂ ਬੈਠਾ ਵਾਂ।
ਕੀ ਬਾਤ ਹੈ। ਠੀਕ ਹੈ।
ਤੇ ਇਹ ਨੁਸਖਾ ਮੈਂ, ਫਾਰਮੂਲਾ ਮੈਂ ਆਪ ਯੂਜ਼ ਕੀਤਾ, ਮੇਰੇ ਬਹੁਤ ਸਾਰੇ ਪੇਸ਼ੈਂਟਾਂ ਨੇ ਯੂਜ਼ ਕੀਤਾ। ਇਹ ਬਹੁਤ ਪੁਰਾਣਾ ਨੁਸਖਾ ਸਾਡਾ, ਅੱਜ ਦਾ ਨੁਸਖਾ ਨਹੀਂ ਹੈਗਾ।
ਫਾਦਰ ਸਾਹਿਬ ਨੇ ਵੀ ਬਹੁਤ ਸਾਰੇ ਪੇਸ਼ੈਂਟਾਂ ਨੂੰ ਇਹੀ ਨੁਸਖਾ ਦੱਸ ਕੇ ਠੀਕ ਕੀਤਾ।
ਠੀਕ ਹੈ।
ਪੋਪੀ ਸੀਡ ਬਹੁਤ ਕਮਾਲ ਦੀ ਚੀਜ਼ ਹੈ ਜੇ ਇਹਨਾਂ ਨੂੰ ਤਰੀਕੇ ਨਾਲ, ਦੱਸੇ ਹੋਏ ਤਰੀਕੇ ਨਾਲ ਵਰਤਿਆ ਜਾਏ। ਜਿਹੜਾ ਜਿਹੜਾ ਆਪਾਂ ਮਿਸ਼ਰਣ ਪਾਉਂਦੇ ਪਏ ਆ, ਤੁਹਾਨੂੰ ਰੋਜ਼-ਰੋਜ਼ ਫਾਰਮੂਲਾ ਬਣਾਉਣ ਦੀ ਲੋੜ ਨਹੀਂ ਹੈਗੀ।
ਠੀਕ ਹੈ।
ਤੁਸੀਂ ਇੱਕ ਵਾਰੀ ਫਾਰਮੂਲਾ ਬਣਾ ਕੇ ਡੱਬੇ 'ਚ ਪਾ ਕੇ ਰੱਖ ਲੈਣਾ ਆਪਦੇ ਕੋਲ। ਰੋਜ਼ ਰਾਤ ਨੂੰ ਸੌਣ ਵੇਲੇ ਇੱਕ ਚਮਚਾ ਦੁੱਧ ਦੇ ਵਿੱਚ ਪਾਓ ਤੇ ਕਮਾਲ ਦੇਖੋ ਫਿਰ ਨੀਂਦ ਕਿੱਦਾਂ ਆਉਂਦੀ ਹੈ। ਤੁਸੀਂ ਆਪ ਕਹਿਣਾ ਵੀ ਮੇਰੇ ਅੰਦਰ ਤੇ ਪਤਾ ਨਹੀਂ ਕੁੰਭਕਰਨ ਆ ਗਿਆ। ਇੱਕ ਚਮਚਾ ਖਾਓ ਤੇ ਕੁੰਭਕਰਨੀ ਨੀਂਦ ਲਿਆਓ। ਸਭ ਤੋਂ ਪਹਿਲਾਂ ਦੇਖੋ ਜੀ ਫਰੂਕੀ ਸਾਹਿਬ, ਆਪਾਂ ਹੁਣ ਇਹਦੇ ਵਿੱਚ ਆਪਣਾ ਇਹਨੂੰ ਫਾਰਮੂਲੇ ਨੂੰ ਬਣਾਉਣਾ, ਤਿਆਰ ਕਰਨਾ ਸ਼ੁਰੂ ਕਰਤਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਣੇ ਨੇ ਪੋਪੀ ਸੀਡਸ, ਜਿਹਨੂੰ ਅਸੀਂ ਖਸਖਸ ਵੀ ਕਹਿੰਦੇ ਆ, ਖਸਖਾਸ ਵੀ ਕਹਿ ਦਿੰਦੇ ਆ ਤੇ ਅੰਗਰੇਜ਼ੀ ਦੇ ਵਿੱਚ ਇਹਨੂੰ ਆਪਾਂ ਪੋਪੀ ਸੀਡ ਕਹਿ ਦਿੰਦੇ ਆ।
ਠੀਕ ਹੈ।
ਇਹਨੂੰ ਆਪਾਂ ਇੱਕ ਵਾਰ ਦੇ ਵਿੱਚ ਬਣਾ ਲਾਂਗੇ ਆ, ਥੋੜਾ ਜਿਹਾ ਨੁਸਖਾ ਬਣਾ ਕੇ ਦਿਖਾਵਾਂਗੇ ਆਪਣੇ ਇਹਨਾਂ ਨੂੰ, ਦੇਖਣ ਵਾਲਿਆਂ ਨੂੰ, ਮੇਰੇ ਵੀਰਾਂ ਭਰਾਵਾਂ ਨੂੰ। ਤੇ ਇਹਦੇ ਵਿੱਚ ਆਪਾਂ 3 ਚਮਚੇ ਜਿਹੜੇ ਨੇ ਪੋਪੀ ਸੀਡ ਦੇ ਐਡ ਕਰ ਰਹੇ ਆ। ਦੇਖੋ ਇਹਦੇ ਵਿੱਚ ਮਿਕਸੀ ਗ੍ਰਾਈਂਡਰ ਦੇ ਜਾਰ ਦੇ ਵਿੱਚ, ਕੱਪ ਦੇ ਵਿੱਚ, ਆਹ ਦੇਖੋ ਜੀ, ਆਹ ਇੱਕ ਚਮਚਾ ਐਡ ਕਰ ਲਿਆ ਆਪਾਂ, ਆਹ ਦੂਜਾ ਵੀ ਕਰ ਲਿਆ। ਤੇ ਹੁਣ ਇਸ ਤੋਂ ਬਾਅਦ ਜਿਹੜੀ ਵਾਰੀ ਆਂਦੀ ਹੈ, ਉਹ ਆਂਦੀ ਹੈ ਇੱਕ ਕੌਲੀ ਜਿੰਨੀ ਆਪਣੀ ਹੈਗੀ ਆ। ਦੇਖੋ ਕੌਲੀ ਮਖਾਣਿਆਂ ਦੀ, ਇਹਨਾਂ ਨੂੰ ਆਪਾਂ ਪਹਿਲਾਂ ਹੀ ਆਲਰੇਡੀ ਡਰਾਈ ਰੋਸਟ ਕਰਕੇ ਰੱਖਿਆ ਹੋਇਆ।
ਠੀਕ ਹੈ।
ਸਮਾਂ ਬਚਾਉਣ ਲਈ ਤੁਹਾਡਾ ਆਪਾਂ ਇਹਨੂੰ ਪਹਿਲੇ ਡਰਾਈ ਰੋਸਟ ਕਰਕੇ ਰੱਖਿਆ। ਤੁਸੀਂ ਇੰਨਾ ਹੀ ਕੁਆਂਟੀਟੀ ਯੂਜ਼ ਕਰ ਲਿਓ, ਇੰਨਾ ਹੀ ਬਣਾ ਕੇ ਰੱਖ ਲਿਓ। ਜਦੋਂ ਤੁਹਾਡੇ ਕੋਲ ਮੁੱਕਣ ਵਾਲਾ ਹੋਏ ਜਾਂ ਇੱਕ ਅੱਧੇ ਦਿਨ ਦੀ ਖੁਰਾਕ ਰਹਿ ਜੇ, ਉਦੋਂ ਪਹਿਲਾਂ ਹੀ ਬਣਾ ਕੇ ਰੱਖ ਲਿਓ।
ਜੀ ਜੀ
ਠੀਕ ਹੈ ਜੀ, ਇੰਨੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਿਕਸੀ ਗ੍ਰਾਈਂਡਰ ਦੇ ਵਿੱਚ। ਫਿਰ ਅਸੀਂ ਇਹਦੇ ਵਿੱਚ ਜਿਹੜੀ ਲਾਸਟ ਚੀਜ਼ ਹੈ, ਆਪਾਂ ਇਹ ਮਿਸ਼ਰੀ ਨੂੰ ਲੈ ਲੈਣਾ ਜੀ।
ਜੀ ਜੀ
ਮਿਸ਼ਰੀ ਨੂੰ ਲੈ ਕੇ ਤੇ ਇਹਨੂੰ ਹਮਾਮ ਦਸਤੇ ਦੇ ਵਿੱਚ ਪਾ ਕੇ, ਜਿੱਦਾਂ ਅਸੀਂ ਦਰੜ ਰਹੇ ਆ, ਇਹਨੂੰ ਮੋਟਾ ਮੋਟਾ ਦਰੜ ਲੈਣਾ, ਕਿਉਂਕਿ ਗ੍ਰਾਈਂਡਰ ਦੇ ਵਿੱਚ ਜਿਹੜਾ ਉਹਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਇਹਨੂੰ ਥੋੜਾ ਜਿਹਾ ਪਹਿਲਾਂ ਮੈਸ਼ ਕਰਕੇ ਤਰੀਕੇ ਨਾਲ ਫਿਰ ਇਹਨੂੰ ਇਹਦੇ ਵਿੱਚ ਐਡ ਕਰਨਾ। ਆਹ ਦੇਖੋ ਜੀ, ਇੰਨੀ ਕੁ ਮਿਸ਼ਰੀ ਆਪਾਂ ਦਰੜ ਰਹੀ ਹੈ ਚੰਗੀ ਤਰ੍ਹਾਂ। ਤੇ ਇਹਨੂੰ ਆਪਾਂ ਹੁਣ ਇਹਦੇ ਵਿੱਚ ਮਿਕਸਰ ਗ੍ਰਾਈਂਡਰ ਦੇ ਵਿੱਚ, ਜਾਰ ਦੇ ਵਿੱਚ, ਕੱਪ 'ਚ ਤੁਹਾਡੇ ਸਾਹਮਣੇ ਪਾ ਰਹੇ ਆ। ਆਹ ਆਪਾਂ ਮਿਸ਼ਰੀ ਐਡ ਕਰਤੀ ਹੈ। ਆਪਾਂ ਹੁਣ ਮਿਕਸੀ ਚਲਾਵਾਂਗੇ ਤੇ ਸਾਡਾ ਜਿਹੜਾ ਪਾਊਡਰ ਬਣ ਕੇ ਬਿਲਕੁਲ ਰੈਡੀ ਹੋ ਜਾਏਗਾ। ਆਪਾਂ ਇਹ ਪਾਊਡਰ ਜਿਹੜਾ ਤਿਆਰ ਕੀਤਾ ਆ ਗਿਆ। ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗੇ ਇੱਕ ਵਾਰੀ ਦਿਖਾਇਆ ਜਾਏ।
ਇੱਕ ਵਾਰ ਚ ਬਣਾ ਕੇ ਰੱਖ ਲਿਆ ਜੀ।
ਦੇਖੋ ਜੀ, ਆਪਾਂ ਰਾਤੀ ਸੌਣ ਵੇਲੇ ਜੇ ਬੋਰਨਵੀਟਾ ਵਰਤਦੇ ਆ ਜਾਂ ਕੋਈ ਵੀ ਚੀਜ਼ ਵਰਤਦੇ ਆ, ਕੋਈ ਕੌਫੀ ਵਰਤਦੇ ਆ ਜਾਂ ਕੋਈ ਸ਼ੇਕ ਵਰਤਦੇ ਆ, ਉਹਦੇ ਸਾਰੀਆਂ ਚੀਜ਼ਾਂ ਨਾਲੋਂ ਜੇ ਆਪਾਂ ਇਹ ਵਰਤਣਾ ਸ਼ੁਰੂ ਕਰ ਦਈਏ ਨਾ, ਤੇ ਦਿਮਾਗ ਦੇ ਵਧੇ ਹੋਏ ਜਿਹੜੇ ਚੱਕਰ ਨੇ, ਜਿਹੜਾ ਆਪਣਾ ਸਟ੍ਰੈਸ ਲੈਵਲ ਹੈ, ਉਹਨੂੰ ਆਪਾਂ ਬਹੁਤ ਆਸਾਨੀ ਨਾਲ ਮੈਨੇਜ ਕਰ ਸਕਦੇ ਆ।
ਜੀ ਜੀ ਜੀ
ਤੇ ਬਿਲਕੁਲ ਆਲ ਨੈਚੁਰਲ ਤਰੀਕੇ ਨਾਲ ਮੈਨੇਜ ਕਰ ਸਕਦੇ ਆ।
ਠੀਕ ਹੈ।
ਤੇ ਇੱਕ ਚਮਚਾ ਜੇ ਆਪਾਂ ਦੁੱਧ ਦੇ ਵਿੱਚ ਪਾ ਲਈਏ ਇਹਨੂੰ।
ਮਤਲਬ ਗਰਮ ਗਰਮ ਦੁੱਧ?
ਗਰਮ, ਹਾਂ, ਗਰਮ ਦੁੱਧ ਹੈ ਜੀ ਸਾਡੇ ਕੋਲ। ਆਹ ਦੇਖੋ, ਆਹ ਗਰਮ ਦੁੱਧ। ਕੋਸ਼ਿਸ਼ ਕਰੋ ਜੇ ਆਪਾਂ ਨੂੰ ਗਾਂ ਦਾ ਦੁੱਧ ਮਿਲ ਜੇ ਪਿਓਰ। ਜੇ ਗਾਂ ਦਾ ਦੁੱਧ ਨਾ ਵੀ ਮਿਲੇ, ਜਿੱਦਾਂ ਤੁਸੀਂ ਕਈ ਸ਼ਹਿਰਾਂ 'ਚ ਰਹਿੰਦੇ ਹੋ, ਉੱਥੇ ਨਹੀਂ ਵੀ ਮਿਲਦਾ, ਜਾਂ ਕਈ ਮੇਰੇ ਭਰਾ ਜਿਹੜੇ ਨੇ ਉਹ ਪ੍ਰਦੇਸ਼ਾਂ ਦੇ ਵਿੱਚ ਬੈਠੇ, ਅਮਰੀਕਾ ਕੈਨੇਡਾ 'ਚ ਬੈਠੇ ਨੇ, ਉੱਥੇ ਗਾਂ ਦਾ ਦੁੱਧ ਨਹੀਂ ਮਿਲ ਸਕਦਾ। ਜਿਹੜਾ ਵੀ ਦੁੱਧ ਤੁਹਾਡੇ ਕੋਲ ਵਧੀਆ ਤੋਂ ਵਧੀਆ ਅਰੇਂਜ ਹੋ ਸਕਦਾ, ਉਹ ਕਰੋ ਤੇ ਇੰਨਾ ਕੁ ਚਮਚਾ, ਇੱਕ ਚਮਚਾ ਇਹਦੇ ਵਿੱਚ ਦੁੱਧ 'ਚ ਪਾਓ ਤੇ ਨਜ਼ਾਰੇ ਲਓ ਪੂਰੇ ਨੀਂਦ ਦੇ। ਤੇ ਆਹ ਜਿਹੜਾ ਸਾਡਾ ਨੁਸਖਾ ਫਾਰਮੂਲਾ ਫਰੂਕੀ ਸਾਹਿਬ ਬਣ ਕੇ ਬਿਲਕੁਲ ਤਿਆਰ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਹੁਣ ਮੈਂ ਫਰੂਕੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇਹਨੂੰ ਇੱਕ ਵਾਰੀ ਟੇਸਟ ਕਰਕੇ ਦੱਸਣ।
ਜੀ ਜੀ ਜੀ।
ਸਾਰੇ ਦੇਖਣ ਵਾਲੇ ਵੀਰਾਂ ਭਰਾਵਾਂ ਨੂੰ ਵੀ ਇਹਦਾ ਟੇਸਟ ਕਿੱਦਾਂ ਦਾ। ਦੇਖੋ ਜੀ, ਸਾਡਾ ਫਰਜ਼ ਇਹ ਬਣਦਾ ਵੀ ਅਸੀਂ ਜਿਹੜਾ ਵੀ ਨੁਸਖਾ ਫਾਰਮੂਲਾ ਆਪਣੇ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ ਦਈਏ, ਵੀ ਉਹ ਨੁਸਖਾ ਫਾਰਮੂਲਾ ਇੰਨਾ ਜ਼ਿਆਦਾ ਸਵਾਦ ਦੇ ਵਿੱਚ ਮਾੜਾ ਵੀ ਨਾ ਹੋਏ ਵੀ ਜਿਹੜਾ ਕੋਈ ਵਰਤਣ ਤੋਂ ਡਰੇ ਜਾਂ ਕਹੇ ਵੀ ਭਾਈ ਇਹ ਨਾਲੋਂ ਤੇ ਨਾ ਨੀਂਦ ਆਏ ਚੰਗੀ ਹੈ। ਇਹ ਚੀਜ਼ ਸਵਾਦ 'ਚ ਵੀ ਚੰਗੀ ਹੈ, ਤੁਹਾਡੀ ਸਿਹਤ ਲਈ ਵੀ ਚੰਗੀ ਹੈ, ਸਾਰੇ ਪਾਸੇ ਚੰਗੀ ਹੈ। ਇੱਕ ਮੈਂ ਇਹਦੇ 'ਚ ਰਿਕੁਐਸਟ ਕਰਾਂਗਾ ਛੋਟੀ ਜਿਹੀ ਵੀ ਜਿਨ੍ਹਾਂ ਨੂੰ ਮਿਲਕ ਤੋਂ ਅਲਰਜੀ ਹੈ ਜਾਂ ਜਿਨ੍ਹਾਂ ਨੂੰ ਦੁੱਧ ਨਹੀਂ ਪਚਾਉਂਦਾ, ਉਹ ਗਰਮ ਪਾਣੀ ਦੇ ਵਿੱਚ ਵੀ ਇਹਨੂੰ ਪਾ ਕੇ ਪੀ ਸਕਦੇ ਨੇ, ਕੋਈ ਮੁਸ਼ਕਲ। ਦੇਖੋ ਜੀ, ਸਾਡੇ ਕੋਲ ਸਭ ਤੋਂ ਪਹਿਲਾਂ ਤੇ ਨਾ ਆਨਲਾਈਨ ਕੰਸਲਟੇਸ਼ਨ ਹੈਗੀ ਹੈ, ਕਿਉਂਕਿ ਹਰ ਬੰਦੇ ਦਾ ਉਰੇ ਆਣਾ, ਜਲੰਧਰ ਆਣਾ ਮੇਰੇ ਕੋਲ ਪੋਸੀਬਲ ਨਹੀਂ ਹੈਗਾ। ਕਈ ਬਹੁਤ ਦੂਰ ਬੈਠੇ ਨੇ, ਕਈ ਇਦਾਂ ਦੀਆਂ ਕੰਟਰੀਆਂ 'ਚ ਬੈਠੇ ਨੇ ਜਿੱਥੋਂ ਆਣਾ ਬਹੁਤ ਔਖਾ ਜਾਂ ਬਹੁਤ ਦੇਰ ਬਾਅਦ ਵਿਜ਼ਿਟ ਹੁੰਦੀ ਉਹਨਾਂ ਦੀ। ਸੋ ਅਸੀਂ ਆਨਲਾਈਨ ਕੰਸਲਟੇਸ਼ਨ ਦਿੰਦੇ ਆ। ਆਨਲਾਈਨ ਕੰਸਲਟੇਸ਼ਨ ਬਿਲਕੁਲ ਫ੍ਰੀ ਆਫ ਕਾਸਟ ਹੈ। ਸਾਨੂੰ ਆਨਲਾਈਨ ਕੰਸਲਟੇਸ਼ਨ ਲੈਣ ਲਈ, ਅਪਾਇੰਟਮੈਂਟ ਲੈਣ ਲਈ ਆਨਲਾਈਨ ਦੀ, ਤੁਸੀਂ WhatsApp ਦੇ ਉੱਤੇ ਬੋਲ ਕੇ ਮੈਸੇਜ ਕਰੋ ਵੀ ਸਾਨੂੰ ਤੁਹਾਡੀ ਆਨਲਾਈਨ ਕੰਸਲਟੇਸ਼ਨ ਚਾਹੀਦੀ ਹੈ। ਤੁਹਾਨੂੰ 5 ਮਿੰਟ ਚਾਹੀਦੇ ਨੇ, 10 ਮਿੰਟ ਚਾਹੀਦੇ ਨੇ, ਅੱਧਾ ਘੰਟਾ ਚਾਹੀਦਾ, ਡਜ਼ਨਟ ਮੈਟਰ, ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਮਿਲਣਗੇ। ਉਹਦੇ ਲਈ ਸਿਰਫ ਇੰਨੀ ਗੱਲ ਹੈ ਵੀ ਤੁਹਾਨੂੰ ਸਮਾਂ ਬਣਾਉਣਾ ਪਏਗਾ ਮੇਰੇ ਨਾਲ, ਤੁਹਾਡਾ ਸਮਾਂ ਤੇ ਮੇਰਾ ਸਮਾਂ ਦੋਨਾਂ ਦਾ ਆਪਸ 'ਚ ਸੂਟ ਕਰੇ, ਉਹ ਜਿਹੜਾ ਟਾਈਮ ਹੈ ਤੁਸੀਂ ਮੇਰੇ ਕੋਲ ਲੈ ਕੇ ਮੇਰੇ ਨਾਲ ਆਨਲਾਈਨ ਵੀ ਸਲਾਹ ਮਸ਼ਵਰਾ ਲੈ ਸਕਦੇ ਹੋ।
ਮੈਚ ਕਰਦਾ।
ਮਿਲਣਾ ਹੋਏ ਤੇ ਮਿਲਣ ਦਾ ਐਡਰੈਸ ਬਹੁਤ ਆਸਾਨ ਹੈ, 164 ਗੜ੍ਹਾ ਰੋਡ ਹੈਗੀ ਆ, ਨਵੇਂ ਆਫਿਸ ਦਾ ਐਡਰੈਸ ਹੈ ਜੀ, ਬੈਂਕ ਆਫ ਕਰਨਾਟਕਾ ਦੇ ਬਿਲਕੁਲ ਨਾਲ, ਨੇੜੇ ਬੱਸ ਸਟੈਂਡ ਜਲੰਧਰ। ਹਰ ਰੋਜ਼ ਮਿਲਦੇ ਆ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ, ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6:30 ਵਜੇ ਤੱਕ।